ਇਹ ਪ੍ਰਿਤ ਪ੍ਰਿਤਪਾਲ ਕੁਮਾਰ ਨੇ, ਘੁੱਦਾ ਪਿੰਡ ਹੈ, ਬਠਿੰਡੇ ਪੈਂਦਾ। ਇਹ ਸਾਡੇ ਕੋਲ ਅੱਜ ਆਏ ਸੀਗੇ ਅਤੇ ਇਹਨਾਂ ਦਾ ਕਹਿਣਾ ਸੀ ਵੀ ਇਹਦੇ ਇਹਨਾਂ ਦਾ ਭਾਣਜਾ ਹੈਗਾ ਅਸ਼ਵਨੀ ਕੁਮਾਰ, ਉਹਦੇ ਖਿਲਾਫ ਦਰਖਾਸਤ ਉਹਦੀ ਵਾਈਫ ਨੇ ਦਿੱਤੀ ਸੀਗੀ, ਜੋ women cell ਚੱਲਦੀ ਸੀ ਲੁਧਿਆਣੇ। ਔਰ ਇਹ ਉੱਥੇ ਆਏ ਸੀ। ਉਹ ਰੀਡਰ ਬੇਅੰਤ ਸਿੰਘ ਹੈ, ਜਿਹੜਾ ਏ ਸੀ ਪੀ ਵੂਮਨ ਸੈੱਲ 'ਚ ਲੱਗੇ ਨੇ ਨਿਰਦੋਸ਼ ਕੌਰ, ਉਹਨਾਂ ਦਾ ਰੀਡਰ ਬੇਅੰਤ ਸਿੰਘ। ਉਹ ਫਿਰ ਇਹਨਾਂ ਨੇ ਜਦੋਂ ਮਿਲਿਆ ਹੈਗਾ, ਇਹਨਾਂ ਨੇ ਇੱਕ ਲੱਖ ਦੀ ਡਿਮਾਂਡ ਕੀਤੀ ਹੈ। ਪਹਿਲਾਂ ਤਾਂ ਉਹਨਾਂ ਨੇ ਕਿਹਾ ਵੀ ਤੀਹ ਲੱਖ ਰੁਪਇਆ ਤੁਸੀਂ ਕੁੜੀ ਵਾਲਿਆਂ ਨੂੰ ਦੇ ਦਿਓ ਵੀ ਤੁਹਾਡਾ ਰਾਜੀਨਾਮਾ ਹੋ ਜਾਏਗਾ। ਉਹ ਕਹਿੰਦਾ ਵੀ ਤੀਹ ਲੱਖ ਤਾਂ ਅਸੀਂ ਦੇ ਨਹੀਂ ਸਕਦੇ, ਸਾਡੇ ਕੋਲ ਤਾਂ ਇੱਦਾਂ ਅਸੀਂ ਕਿਉਂ ਦਈਏ। ਉਹ ਕਹਿੰਦੇ ਫਿਰ ਤੁਸੀਂ ਲੱਖ ਰੁਪਇਆ ਇੱਧਰ ਦੇ ਦਿਓ, ਅਸੀਂ ਤੁਹਾਡਾ ਫਾਈਲ ਕਰ ਦਿੰਦੇ ਹਾਂ। ਉਹਨੇ ਕਿਹਾ ਵੀ ਲੱਖ ਜ਼ਿਆਦਾ ਹੈਗਾ। ਫਿਰ ਉਹ ਸੱਠ ਹਜ਼ਾਰ 'ਚ ਅਲਟੀਮੇਟਲੀ ਉਹਦੀ ਸੈਟਿੰਗ ਹੋ ਗਈ ਅਤੇ ਤੀਹ ਹਜ਼ਾਰ ਰੁਪਇਆ ਉਹਨਾਂ ਨੇ ਉਨੱਤੀ ਤਰੀਕ ਨੂੰ ਲੈ ਲਿਆ ਸੀਗਾ ਔਰ ਰੀਡਰ ਨੇ ਲਿਆ ਹੈਗਾ ਏ ਸੀ ਪੀ ਦੀ ਹਾਜ਼ਰੀ 'ਚ। ਔਰ ਉਸ ਤੋਂ ਬਾਅਦ ਉਹਨਾਂ ਨੇ ਅੱਜ ਤੀਹ ਹਜ਼ਾਰ ਰੁਪਇਆ ਉਹਨਾਂ ਕੋਲ ਲੈਣਾ ਸੀ ਅਤੇ ਨਾਲੇ ਉਹਨਾਂ ਨੂੰ ਕਹਿਣਾ ਸੀ ਵੀ ਤੁਸੀਂ ਰਿਪੋਰਟ ਆਪਣੀ ਲੈ ਜਾਓ, ਵੀ ਰਿਪੋਰਟ ਤੁਹਾਡੀ ਅਸੀਂ ਬਣਾ ਤੀ ਹੈ ਤੁਹਾਡੇ ਫੇਵਰ 'ਚ, ਉਹਦੀ ਨਾਲੇ ਤੁਸੀਂ ਕਾਪੀ ਲੈ ਜਾਓ। ਉਹ ਅੱਜ ਫਿਰ ਉਹ ਆਏ ਸੀਗੇ ਕੰਪਲੇਨੈਂਟ, ਉਹਨਾਂ ਨੇ ਦੱਸਿਆ, ਉਹਨਾਂ ਨੇ ਇਸ ਚੀਜ਼ ਦੀ ਰਿਕਾਰਡਿੰਗ ਕਰ ਲਈ ਸੀਗੀ। ਔਰ ਬਸ ਇਹ 'ਚ ਇਹੀ ਹੋਇਆ ਵੀ ਜਦੋਂ ਉੱਥੇ ਵਿਜੀਲੈਂਸ ਟੀਮ ਸਰਕਾਰੀ ਗਵਾਹ ਦੀ ਹਾਜ਼ਰੀ ਪਹੁੰਚੀ ਹੈ ਅਤੇ ਇਹਨਾਂ ਨੂੰ ਉੱਥੇ ਐਪਰੀਹੈਂਸ਼ਨ ਹੋ ਗਈ ਹੈ ਔਰ ਆਪਣੇ ਇਹ ਤੀਹ ਹਜ਼ਾਰ ਲੈਣ ਦੀ ਕੋਸ਼ਿਸ਼ ਵਿੱਚ ਇਹਨਾਂ ਨੂੰ ਫਿਰ ਉੱਥੇ ਗ੍ਰਿਫਤਾਰ ਕੀਤਾ ਹੈਗਾ। ਜਿਹੜਾ ਤੀਹ ਹਜ਼ਾਰ ਤਾਂ ਲੈ ਹੀ ਲਿਆ ਸੀ ਇਹਨਾਂ ਨੇ ਪਹਿਲਾਂ, ਤੀਹ ਹਜ਼ਾਰ ਹੋਰ ਲੈਣਾ ਸੀਗਾ ਉਹ, ਅਤੇ ਇਹਨਾਂ ਨੇ ਉੱਥੇ ਮੌਕੇ 'ਤੇ ਇਹਨਾਂ ਨੂੰ ਫੜ ਲਿਆ ਹੈਗਾ ਅੱਜ। ਉਹ ਤੀਹ ਹਜ਼ਾਰ ਇਹਨਾਂ ਨੇ ਲੈਣੇ ਸੀਗੇ, ਲਏ ਨਹੀਂ ਸੀਗੇ। ਉਹ ਫਿਰ ਇਹਨਾਂ ਨੂੰ ਕਿਤੇ ਵਿਜੀਲੈਂਸ ਟੀਮ ਦਾ ਪਤਾ ਲੱਗ ਗਿਆ ਵੀ ਆ ਗਈ ਹੈ ਅਤੇ ਉਹ ਫਿਰ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ, ਮੁਕੱਦਮਾ ਦਰਜ ਹੋ ਗਿਆ ਔਰ ਕੱਲ੍ਹ ਨੂੰ ਇਹਨਾਂ ਦੋਨਾਂ ਨੂੰ ਪੇਸ਼ ਕੀਤਾ ਜਾਵੇਗਾ।
ਕੌਣ ਕੌਣ arrest ਕੀਤਾ ਗਿਆ ਜੀ? acp ਵੀ ਨਾਲ arrest?
ਰੀਡਰ ਬੇਅੰਤ ਸਿੰਘ ਔਰ acp ਨਿਰਦੋਸ਼ ਕੌਰ ਜਿਹੜੇ ਲੁਧਿਆਣੇ ਲੱਗੇ ਨੇ ਆਪਣੇ women cell 'ਚ।
ਪਹਿਲਾਂ ਕਿੱਥੇ ਲੱਗੇ ਹੋਏ ਸੀਗੇ ਜੀ ਇਹਨਾਂ ਦਾ ਪਹਿਲਾਂ ਕੋਈ ਕੰਮ
acp ਇੱਥੇ ਹੀ ਲੱਗੇ ਨੇ, ਬਾਕੀ ਅਸੀਂ ਵੈਰੀਫਾਈ ਕਰਦੇ ਹਾਂ ਪਹਿਲਾਂ ਕਿੱਥੇ ਸੀਗੇ, ਸਾਰਾ ਵੈਰੀਫਾਈ ਕਰਾਂਗੇ। ਇਹ ਪ੍ਰਿਤ ਪ੍ਰਿਤਪਾਲ ਕੁਮਾਰ ਨੇ, ਘੁੱਦਾ ਪਿੰਡ ਹੈ, ਬਠਿੰਡੇ ਪੈਂਦਾ। ਇਹ ਸਾਡੇ ਕੋਲ ਅੱਜ ਆਏ ਸੀਗੇ ਅਤੇ ਇਹਨਾਂ ਦਾ ਕਹਿਣਾ ਸੀ ਵੀ ਇਹਦੇ ਇਹਨਾਂ ਦਾ ਭਾਣਜਾ ਹੈਗਾ ਅਸ਼ਵਨੀ ਕੁਮਾਰ, ਉਹਦੇ ਖਿਲਾਫ ਦਰਖਾਸਤ ਉਹਦੀ ਵਾਈਫ ਨੇ ਦਿੱਤੀ ਸੀਗੀ, ਜੋ women cell ਚੱਲਦੀ ਸੀ ਲੁਧਿਆਣੇ। ਔਰ ਇਹ ਉੱਥੇ ਆਏ ਸੀ। ਉਹ ਰੀਡਰ ਬੇਅੰਤ ਸਿੰਘ ਹੈ, ਜਿਹੜਾ ਏ ਸੀ ਪੀ ਵੂਮਨ ਸੈੱਲ 'ਚ ਲੱਗੇ ਨੇ ਨਿਰਦੋਸ਼ ਕੌਰ, ਉਹਨਾਂ ਦਾ ਰੀਡਰ ਬੇਅੰਤ ਸਿੰਘ। ਉਹ ਫਿਰ ਇਹਨਾਂ ਨੇ ਅ, ਜਦੋਂ ਮਿਲਿਆ ਹੈਗਾ, ਇਹਨਾਂ ਨੇ ਇੱਕ ਲੱਖ ਦੀ ਡਿਮਾਂਡ ਕੀਤੀ ਹੈ। ਪਹਿਲਾਂ ਤਾਂ ਉਹਨਾਂ ਨੇ ਕਿਹਾ ਵੀ ਤੀਹ ਲੱਖ ਰੁਪਇਆ ਤੁਸੀਂ ਕੁੜੀ ਵਾਲਿਆਂ ਨੂੰ ਦੇ ਦਿਓ ਵੀ ਤੁਹਾਡਾ ਰਾਜੀਨਾਮਾ ਹੋ ਜਾਏਗਾ। ਉਹ ਕਹਿੰਦਾ ਵੀ ਤੀਹ ਲੱਖ ਤਾਂ ਅਸੀਂ ਦੇ ਨਹੀਂ ਸਕਦੇ, ਸਾਡੇ ਕੋਲ ਤਾਂ ਇੱਦਾਂ ਅਸੀਂ ਕਿਉਂ ਦਈਏ। ਉਹ ਕਹਿੰਦੇ ਫਿਰ ਤੁਸੀਂ ਲੱਖ ਰੁਪਇਆ ਇੱਧਰ ਦੇ ਦਿਓ, ਅਸੀਂ ਤੁਹਾਡਾ ਫਾਈਲ ਕਰ ਦਿੰਦੇ ਹਾਂ। ਉਹਨੇ ਕਿਹਾ ਵੀ ਲੱਖ ਜ਼ਿਆਦਾ ਹੈਗਾ। ਫਿਰ ਉਹ ਸੱਠ ਹਜ਼ਾਰ 'ਚ ਅਲਟੀਮੇਟਲੀ ਉਹਦੀ ਸੈਟਿੰਗ ਹੋ ਗਈ ਅਤੇ ਤੀਹ ਹਜ਼ਾਰ ਰੁਪਇਆ ਉਹਨਾਂ ਨੇ ਉਨੱਤੀ ਤਰੀਕ ਨੂੰ ਲੈ ਲਿਆ ਸੀਗਾ ਔਰ ਰੀਡਰ ਨੇ ਲਿਆ ਹੈਗਾ ਏ ਸੀ ਪੀ ਦੀ ਹਾਜ਼ਰੀ 'ਚ। ਔਰ ਉਸ ਤੋਂ ਬਾਅਦ ਉਹਨਾਂ ਨੇ ਅੱਜ ਤੀਹ ਹਜ਼ਾਰ ਰੁਪਇਆ ਉਹਨਾਂ ਕੋਲ ਲੈਣਾ ਸੀ ਅਤੇ ਨਾਲੇ ਉਹਨਾਂ ਨੂੰ ਕਹਿਣਾ ਸੀ ਵੀ ਤੁਸੀਂ ਰਿਪੋਰਟ ਆਪਣੀ ਲੈ ਜਾਓ, ਵੀ ਰਿਪੋਰਟ ਤੁਹਾਡੀ ਅਸੀਂ ਬਣਾ ਤੀ ਹੈ ਤੁਹਾਡੇ ਫੇਵਰ 'ਚ, ਉਹਦੀ ਨਾਲੇ ਤੁਸੀਂ ਕਾਪੀ ਲੈ ਜਾਓ। ਉਹ ਅੱਜ ਫਿਰ ਉਹ ਆਏ ਸੀਗੇ ਕੰਪਲੇਨੈਂਟ, ਉਹਨਾਂ ਨੇ ਦੱਸਿਆ, ਉਹਨਾਂ ਨੇ ਇਸ ਚੀਜ਼ ਦੀ ਰਿਕਾਰਡਿੰਗ ਕਰ ਲਈ ਸੀਗੀ। ਔਰ ਬਸ ਇਹ 'ਚ ਇਹੀ ਹੋਇਆ ਵੀ ਜਦੋਂ ਉੱਥੇ ਵਿਜੀਲੈਂਸ ਟੀਮ ਸਰਕਾਰੀ ਗਵਾਹ ਦੀ ਹਾਜ਼ਰੀ ਪਹੁੰਚੀ ਹੈ ਅਤੇ ਇਹਨਾਂ ਨੂੰ ਉੱਥੇ ਐਪਰੀਹੈਂਸ਼ਨ ਹੋ ਗਈ ਹੈ ਔਰ ਆਪਣੇ ਇਹ ਤੀਹ ਹਜ਼ਾਰ ਲੈਣ ਦੀ ਕੋਸ਼ਿਸ਼ ਵਿੱਚ ਇਹਨਾਂ ਨੂੰ ਫਿਰ ਉੱਥੇ ਗ੍ਰਿਫਤਾਰ ਕੀਤਾ ਹੈਗਾ। ਜਿਹੜਾ ਤੀਹ ਹਜ਼ਾਰ ਤਾਂ ਲੈ ਹੀ ਲਿਆ ਸੀ ਇਹਨਾਂ ਨੇ ਪਹਿਲਾਂ, ਤੀਹ ਹਜ਼ਾਰ ਹੋਰ ਲੈਣਾ ਸੀਗਾ ਉਹ, ਅਤੇ ਇਹਨਾਂ ਨੇ ਉੱਥੇ ਮੌਕੇ 'ਤੇ ਇਹਨਾਂ ਨੂੰ ਫੜ ਲਿਆ ਹੈਗਾ ਅੱਜ। ਉਹ ਤੀਹ ਹਜ਼ਾਰ ਇਹਨਾਂ ਨੇ ਲੈਣੇ ਸੀਗੇ, ਲਏ ਨਹੀਂ ਸੀਗੇ। ਉਹ ਫਿਰ ਇਹਨਾਂ ਨੂੰ ਕਿਤੇ ਵਿਜੀਲੈਂਸ ਟੀਮ ਦਾ ਪਤਾ ਲੱਗ ਗਿਆ ਵੀ ਆ ਗਈ ਹੈ ਅਤੇ ਉਹ ਫਿਰ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ, ਮੁਕੱਦਮਾ ਦਰਜ ਹੋ ਗਿਆ ਔਰ ਕੱਲ੍ਹ ਨੂੰ ਇਹਨਾਂ ਦੋਨਾਂ ਨੂੰ ਪੇਸ਼ ਕੀਤਾ ਜਾਵੇਗਾ।
ਕੌਣ ਕੌਣ arrest ਕੀਤਾ ਗਿਆ ਜੀ? acp ਵੀ ਨਾਲ arrest?
ਰੀਡਰ ਬੇਅੰਤ ਸਿੰਘ ਔਰ acp ਨਿਰਦੋਸ਼ ਕੌਰ ਜਿਹੜੇ ਲੁਧਿਆਣੇ ਲੱਗੇ ਨੇ ਆਪਣੇ women cell 'ਚ।
ਪਹਿਲਾਂ ਕਿੱਥੇ ਲੱਗੇ ਹੋਏ ਸੀਗੇ ਜੀ ਇਹਨਾਂ ਦਾ ਪਹਿਲਾਂ ਕੋਈ ਕੰਮ?
acp ਇੱਥੇ ਹੀ ਲੱਗੇ ਨੇ, ਬਾਕੀ ਅਸੀਂ ਵੈਰੀਫਾਈ ਕਰਦੇ ਹਾਂ ਪਹਿਲਾਂ ਕਿੱਥੇ ਸੀਗੇ, ਸਾਰਾ ਵੈਰੀਫਾਈ ਕਰਾਂਗੇ।